ਅੰਮ੍ਰਿਤਸਰ ਪੁਲਿਸ ਨੇ ਖੁਫੀਆ ਜਾਣਕਾਰੀ ਦੇ ਆਧਾਰ ਤੇ ਕਾਰਵਾਈ ਕਰਦਿਆਂ ਅਸਲਾ ਤੇ ਨਾਰਕੋ ਨੈੱਟਵਰਕ ਦਾ ਪਰਦਾਫਾਸ਼ ਕੀਤਾ ਹੈ। ਇਸ ਕਾਰਵਾਈ ਵਿੱਚ ਪੁਲਿਸ ਨੇ ਪੰਜ ਵਿਅਕਤੀਆਂ ਤੋਂ ਛੇ ਪਿਸਤੌਲਾਂ ਤੇ ਇੱਕ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਮੁਤਾਬਿਕ ਮੁਲਜ਼ਮਾਂ ਕੋਲੋਂ ਪੁਆਇੰਟ ਤੀਹ ਬੋਰ ਦੀਆਂ ਪੰਜ ਅਤੇ ਨੌਂ ਐਮਐਸਐਮ ਦੀ ਇੱਕ ਗਲੋਕ ਪਿਸਤੌਲ ਮਿਲੀ ਹੈ। ਮੁੱਢਲੀ ਜਾਂਚ ਦੌਰਾਨ ਸਾਹਮਣੇ ਆਇਆ ਕਿ ਮੁਲਜ਼ਮ ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨ ਸਥਿਤ ਹੈਂਡਲਰਾਂ ਦੇ ਸੰਪਰਕ ਵਿੱਚ ਸਨ, ਜੋ ਪੰਜਾਬ ਵਿੱਚ ਗੈਰ ਕਾਨੂੰਨੀ ਅਸਲੇ ਅਤੇ ਨਸ਼ੇ ਦੀ ਸਪਲਾਈ ਲਈ ਆਪਸ ਵਿੱਚ ਤਾਲਮੇਲ ਬਣਾਉਂਦੇ ਸਨ। ਪੁਲਿਸ ਨੇ ਅਸਲਾ ਐਕਟ ਅਤੇ ਨਸ਼ਾ ਰੋਕਥਾਮ ਕਾਨੂੰਨ ਤਹਿਤ ਪੁਲਿਸ ਥਾਣਾ ਕੈਂਟ ਅਤੇ ਪੁਲਿਸ ਥਾਣਾ ਛੇਹਰਟਾ ਵਿਖੇ ਐਫ ਆਈ ਆਰ ਦਰਜ ਕੀਤੀ ਹੈ। ਹੈਂਡਲਰਾਂ ਦੀ ਪਛਾਣ ਕਰਨ ਅਤੇ ਸਮੁੱਚੇ ਨੈੱਟਵਰਕ ਦਾ ਪਤਾ ਲਗਾਉਣ ਲਈ ਅਗਲੇਰੀ ਜਾਂਚ ਵਿੱਢੀ ਗਈ ਹੈ।
ਇਹਦੇ 'ਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਸ ਜਿਹੜਾ ਨੈਟਵਰਕ ਆਪਾਂ ਕਹਿ ਸਕਦੇ ਹਾਂ, ਉਹਨੂੰ ਬਸਟ ਕੀਤਾ, ਡਿਸਮੈਂਟਲ ਕੀਤਾ। ਇਹਦੇ 'ਚ ਛੇ ਸਫਿਸਟੀਕੇਟਡ ਪਿਸਟਲ ਫੜੇ ਗਏ ਹੈ, ਪੰਜ ਦੋਸ਼ੀ ਗ੍ਰਿਫਤਾਰ ਹੈ, ਇੱਕ ਕਿਲੋ ਦਸ ਗ੍ਰਾਮ ਹੀਰੋਇਨ ਰਿਕਵਰ ਕੀਤੀ ਗਈ ਹੈ।